ਲਓ ਵੀ ਮਿੱਤਰੋ, ਜਿਹੜੇ ਭਰਾ ਨਵੀਂ ਉਮਰ ਦੀ ਗੱਭਣ ਘੋੜੀ ਭਾਲਦੇ ਆ, ਗੱਭਣ ਵੀ ਪੂਰੇ ਟੌਪ ਦੇ ਘੋੜੇ ਤੋਂ ਹੋਵੇ, ਜ਼ਿਆਦਾ ਫੀਸ ਵਾਲੇ ਤੋਂ ਨਾ, ਚੈਂਪੀਅਨ ਵੀ ਹੋਵੇ, ਤਾਂ ਉਹ ਆਹ ਵੀਡੀਓ ਦੇਖ ਲਿਓ। ਪੰਜ ਕੁ ਮਿੰਟਾਂ ਦਾ ਟਾਈਮ ਲੱਗੂ ਤੁਹਾਡਾ ਸਾਰੀ। ਨਾਲੇ ਤਾਂ ਤੁਹਾਨੂੰ ਬੱਚੀ ਪੂਰੀ ਤਸੱਲੀ ਬਖਸ਼ ਦਿਖ ਜੂ, ਨਾਲੇ ਕਿਹੜੇ ਘੋੜੇ ਤੋਂ ਗੱਭਣ, ਕਿਹੜੇ ਚੈਂਪੀਅਨ ਘੋੜੇ ਤੋਂ, ਮੰਨ ਲਓ ਕਿੰਨੀ ਉਹਦੀ ਫੀਸ ਆ ਤੇ ਕੀ ਹਾਈਟ ਆ ਘੋੜੇ ਦੀ ਤੇ ਕੀ ਹਾਈਟ ਇਹ ਬੱਚੀ ਦੀ ਆ, ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਣੀ ਆ। ਗੱਭਣ ਚੈੱਕ ਪਾਸ ਆ ਦੋਸਤੋ, ਤੇ ਰੇਟ ਖਾਲੀ ਘੋੜੀਆਂ ਦਾ ਵੀ ਨਹੀਂ ਇਹ ਮਿਲਣਾ ਤੁਹਾਨੂੰ ਜਿੰਨੇ 'ਚ ਆਪਾਂ ਗੱਭਣ ਦੇਈ ਜਾਂਦੇ ਹਾਂ। ਸੋ ਰੇਟ ਦਾ ਆਈਡੀਆ ਵੀ ਦਵਾਂ ਤੁਹਾਨੂੰ, ਤੇ ਆਜੋ ਵੱਧਦੇ ਹਾਂ ਵੀਡੀਓ ਵੱਲ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ ਹੀ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ ਆ। ਤੇ ਦੋਸਤੋ ਅੱਜ ਫੇਰ ਇੱਕ ਨਵੀਂ ਸਵੇਰ ਐਨ ਚੜ੍ਹਦੇ ਸੂਰਜ ਦੀ ਲਾਲੀ ਨਾਲ ਦੀ ਕਮੈਤ ਵਛੇਰੀ ਲਿਆਏ ਆ। ਨਖਰਾ ਨੁਖਰਾ ਤਾਂ ਕਰੰਟ ਦਾ ਸੂਰਜ ਵਾਂਗੂ ਲਾਟਾਂ ਹੀ ਮਾਰਦਾ, ਗਰਦਨ ਵਾਲੇ ਪਾਸਿਓਂ ਵੀ ਬਾ ਕਮਾਲ ਆ, ਕੰਨ ਕੰਡੀਸ਼ਨ ਤੋਂ ਪਿੱਠ ਬਾਡੀ ਸੁੰਬਾਂ ਸਾਂਬਾਂ ਦੀ ਕੋਈ ਤੋੜ ਹੀ ਨਹੀਂ ਬੱਚੀ ਦਾ, ਆਪਾਂ ਕਹਿ ਸਕਦੇ ਹਾਂ ਚੰਗੀ ਓਵਰਆਲ। ਤੇ ਉੱਤੋਂ ਦੀ ਇਹ ਗੱਲ ਆਪਾਂ ਨੂੰ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ ਵੀ ਅੱਜ ਇਹ ਬੱਚੀ ਗੱਭਣ ਚੈੱਕ ਪਾਸ ਆ, ਉਹ ਵੀ ਚੈਂਪੀਅਨ ਘੋੜੇ ਤੋਂ। ਸਾਰੀ ਡਿਟੇਲ ਦਵਾਂਗੇ, ਬਸ ਪੰਜ ਕੁ ਮਿੰਟਾਂ ਦੀ ਵੀਡੀਓ ਪ੍ਰੋਪਰ ਦੇਖ ਲਿਓ। ਤੇ ਦੂਜੀ ਗੱਲ, ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੀ ਜਾਂਦੇ ਜੀ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰੀ ਚੱਲਿਓ, ਭਾਅ ਪੜਤੇ ਨਾਲ ਜਾਨਵਰ ਆਪਣੇ ਚੈਨਲ ਤੇ ਮਿਲਦਾ ਰਹੂ ਤੁਹਾਨੂੰ। ਤੇ ਲਾਈਕ ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਆਜੋ ਵੱਧਦੇ ਹਾਂ ਵਛੇਰੀ ਵੱਲ। ਦੋਸਤੋ ਢਾਈ ਕੁ ਸਾਲ ਦੀ ਵਛੇਰੀ ਹੋਊਗੀ, ਮੰਨ ਲਓ ਦੋ ਦੰਦ ਹੁੰਦੀ ਆ ਹਜੇ ਬੱਚੀ, ਤੇ ਗੱਭਣ ਚੈੱਕ ਪਾਸ ਹੋਊਗੀ। ਪਹਿਲਾਂ ਤਾਂ ਆਪਾਂ ਹਾਈਟ ਦੀ ਗੱਲ ਕਰੀਏ, ਉਨਾਹਠ ਪਲੱਸ ਹਾਈਟ ਆ ਦੋਸਤੋ ਬੱਚੀ ਦੀ, ਦੋ ਦੰਦ ਉਮਰ ਆ, ਹਜੇ ਪੰਜ ਸਾਲ ਤਾਈਂ ਬੱਚੀ ਨੇ ਵਧਣਾ ਤੇ ਹਾਈਟ ਵੀ ਦੋ ਤਿੰਨ ਇੰਚ ਤਾਂ ਵਧਾਈ ਜਾਊ। ਪਰ ਜਿਹੜੀ ਹਾਈਟ ਤੋਂ ਬਿਨਾਂ ਗੱਲ ਆਪਾਂ ਨੂੰ ਜਾਨਵਰ 'ਚ ਚਾਹੀਦੀ ਹੁੰਦੀ ਆ, ਉਹ ਚੀਜ਼ਾਂ ਦੇਖੋ। ਪਹਿਲਾਂ ਕੰਨ ਕੰਡੀਸ਼ਨ ਦੇਖੋ, ਛੋਟਾ ਛੋਟਾ ਕੰਨ, ਕੁੰਡੀ ਵਾਲਾ ਕੰਨ। ਤੇ ਉਸ ਤੋਂ ਬਾਅਦ ਮਾਰਕਿੰਗ ਦੀ ਗੱਲ ਕਰੀਏ, ਮੱਥੇ ਪੂਰਾ ਪ੍ਰੋਪਰ ਬਲੇਜ ਆ, ਨਾ ਕੋਈ ਟੁੱਟਦਾ, ਨਾ ਕੋਈ ਮੰਨ ਲਓ ਫੁੱਲ ਆ, ਨਾ ਤਿਲਕ ਤੋੜ ਆ, ਨਾ ਜ਼ਿਆਦਾ ਪਤਲਾ ਪਟਾ। ਤੇ ਨਾਲ ਤਿੰਨ ਪੈਰ ਚਿੱਟੇ, ਤਿੰਨੇ ਪੈਰ ਵੀ ਐਨ ਬਰਾਬਰ, ਥੋੜ੍ਹੇ ਥੋੜ੍ਹੇ ਗਿੱਟਿਆਂ ਤਾਈਂ ਚਿੱਟੇ ਆ, ਤਿੰਨੇ ਹੀ ਬਰਾਬਰ ਚਿੱਟੇ ਆ। ਤੇ ਰੰਗ ਹੀ ਬਹੁਤ ਸੋਹਣਾ ਕਮੈਕ, ਜਿਹੜਾ ਆਪਾਂ ਪੱਕਾ ਕਮੈਤ ਕਹਿ ਦਿੰਦੇ ਉਹ ਕਮੈਤ ਆ। ਇੱਕ ਕੱਚਾ ਲਾਲੀ ਜਿਹੀ 'ਚ ਆ ਜਾਂਦਾ ਨਾ ਕਮੈਤ, ਉਹ ਇਹਨਾਂ ਦੇਖਣ ਨੂੰ ਸੋਹਣਾ ਨਹੀਂ ਲੱਗਦਾ, ਪਰ ਜਿਹੜਾ ਬੱਚੀ ਦਾ ਕਮੈਤ ਰੰਗ ਆ ਚਮਕਾ ਮਾਰਦਾ। ਬੱਚੀ ਨਾਲੇ ਹਜੇ ਨਵਾਉਣ ਵਾਲੀ ਜਾਂ ਝਾੜਨ ਵਾਲੀ ਸੀ, ਪਰ ਫੇਰ ਵੀ ਬੱਚੇ ਦੇ ਰੰਗ ਤੋਂ ਚਮਕਾਂ ਪੂਰੀਆਂ ਚੰਗੀ ਤਰ੍ਹਾਂ ਵੱਜਦੀਆਂ। ਕੰਨ ਕੰਡੀਸ਼ਨ ਚੰਗੀ ਆ, ਪਿੱਠ ਬਾਡੀ ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਤੇ ਇੱਕ ਫਾਇਦਾ ਆਪਾਂ ਨੂੰ ਇਹ ਹੋ ਜਾਣਾ ਜੀ, ਗੱਭਣ ਚੈੱਕ ਪਾਸ ਆ। ਮੰਨ ਲਓ ਜੇ ਆਪਾਂ ਵਛੇਰੀ ਖਾਲੀ ਲੈਂਦੇ ਆ।
ਤੇ ਉਹਦੀ ਆਪਾਂ ਨੂੰ ਟੈਨਸ਼ਨ ਹੁੰਦੀ ਆ ਯਾਰ ਪਤਾ ਨਹੀਂ ਪਹਿਲੀ ਵਾਰ ਰਹੂ ਜਾਂ ਨਹੀਂ ਰਹੂ, ਖਾਲੀ ਨਾ ਰਹਿ ਜੇ, ਅੰਦਰ ਕੋਈ ਨੁਕਸ ਨਾ ਹੋਵੇ, ਹੀਟ ਭਰਾਉਣ ਜਾਣਾ ਪਊ, ਹੀਟ ਆਈ 'ਚ ਘੋੜੇ ਨੂੰ ਫੀਸ ਦੇਣੀ ਪਊ, ਜੇ ਪਹਿਲੀ ਵਾਰ 'ਚ ਨਾ ਰਹੀ ਮਹੀਨੇ ਦੋ ਮਹੀਨਿਆਂ ਬਾਅਦ ਫੇਰ ਭਰਾਉਣੀ ਪਊ, ਪਤਾ ਨਹੀਂ ਕਿੰਨਾ ਟਾਈਮ ਬਾਅਦ ਗੱਭਣ ਰਹੂ ਨਾ। ਨਵੇਂ ਬੰਦੇ ਦੇ ਆਹ ਗੱਲਾਂ ਬਹੁਤ ਸਾਰੀਆਂ ਦਿਮਾਗ 'ਚ ਆਉਂਦੀਆਂ। ਪਰ ਦੋਸਤੋ ਇਹਦਾ ਤੁਹਾਨੂੰ ਇਹ ਫਾਇਦਾ ਹੋ ਜਾਣਾ, ਬੱਚੀ ਮੰਨ ਲਓ ਡੇਢ ਮਹੀਨੇ ਦੀ ਚੈੱਕ ਪਾਸ ਆ, ਜਦੋਂ ਵੀ ਆਪਣਾ ਕਿਸੇ ਭਰਾ ਨਾਲ ਸੌਦਾ ਬਣਿਆ, ਭਾਵੇਂ ਆਪਦਾ ਡਾਕਟਰ ਲਿਆ ਕੇ ਆਪਦੀ ਤਸੱਲੀ ਕਰਾ ਲੇ, ਆਪਣੀ ਆਪਦੇ ਡਾਕਟਰ ਤੋਂ ਤਸੱਲੀ ਹੋਈ ਹੋਈ ਆ, ਤੁਸੀਂ ਜਿਹੜਾ ਮਰਜ਼ੀ ਆਪਦਾ ਡਾਕਟਰ ਲਿਆ ਕੇ ਆਪਦੀ ਤਸੱਲੀ ਕਰਾ ਸਕਦੇ। ਤੇ ਗੱਲ ਕਰੀਏ ਕਿਹੜੇ ਘੋੜੇ ਤੋਂ ਗੱਭਣ ਆ ਦੋਸਤੋ, ਪੰਜਾਬ ਦੇ ਚੈਂਪੀਅਨ ਬਲੱਡ ਵਾਲੀ ਲਾਈਨ ਆਪਾਂ ਮੰਨ ਲਈਏ ਦਿਲਬਾਗ ਰਣੀਆਂ ਨੂੰ ਹੈ ਨਾ, ਸੁੰਦਰਤਾ ਵਾਲੇ ਪਾਸੋਂ ਜ਼ਿਆਦਾਤਰ ਆਪਾਂ ਸੋਹਾਂ 'ਚ ਦੇਖਦੇ ਹਾਂ, ਜਿਹੜਾ ਦਿਲਬਾਗ ਦੇ ਬੱਚੇ ਜਾਂ ਉਹਦੇ ਪੋਤੇ ਪੜੋਤੇ ਉਹਦੀ ਲਾਈਨ ਦੇ ਬੱਚੇ ਜ਼ਿਆਦਾ ਸੋਹਾਂ 'ਚ ਖੜ੍ਹਦੇ ਆ, ਉਹਦੇ ਪੋਤੇ ਤੋਂ ਗੱਭਣ ਆ ਦੋਸਤੋ। ਤੇ ਦੇਵਰਾਜ ਰਣੀਆਂ ਲੈਜੈਂਡ, ਉਹਨੂੰ ਵੀ ਦੇਵਰਾਜ ਨੂੰ ਵੀ ਲੈਜੈਂਡ ਮੰਨਿਆ ਗਿਆ, ਉਹਦਾ ਬੱਚਾ ਆਪਣੇ ਕੋਲ ਜਿਹੜਾ ਚੈਂਪੀਅਨ ਜੈਰਾਜ ਖੜ੍ਹਾ, ਪਾਸਪੋਰਟ ਬਣਿਆ ਹੋਇਆ ਦੋਸਤੋ, ਡੀ ਐਨ ਏ ਰਜਿਸਟਰ ਆ ਘੋੜਾ, ਤੇ ਉਹ ਤੋਂ ਗੱਭਣ ਚੈੱਕ ਪਾਸ, ਸਾਰੀ ਮੇਟਨ ਦੀ ਫੋਟੋ ਵੀਡੀਓ ਸਾਰੇ ਪ੍ਰੂਫ ਪਏ ਆ। ਡੇਢ ਮਹੀਨੇ ਦੀ ਉਹ ਤੋਂ ਚੈੱਕ ਪਾਸ ਆ। ਤੇ ਘੋੜੇ ਦੀ ਆਪਦੀ ਹਾਈਟ ਸਤਾਹਠ ਇੰਚ ਆ, ਤੋ ਘੋੜੇ ਨੇ ਵੀ ਆਪਦੇ ਬੱਚਿਆਂ ਦੇ ਸਿਰ 'ਤੇ ਅੱਜ ਦੇ ਟਾਈਮ ਵਿੱਚ ਤਹਿਲਕਾ ਮਚਾਇਆ ਹੋਇਆ। ਬਹੁਤ ਸੋਹਣੇ ਸੋਹਣੇ ਰੋਜ਼ ਇੱਕ ਅੱਧਾ ਬੱਚਾ ਮਾਰਕੀਟ ਵਿੱਚ ਆਉਂਦਾ ਉਹਦਾ ਬੱਚੇ, ਕਿਉਂ ਘੋੜੀਆਂ ਤੁਸੀਂ ਘੋੜੇ ਨੂੰ ਵੀ ਆਪਣੇ ਜੈ ਰਾਜ ਨੂੰ ਬਹੁਤ ਚੰਗਾ ਰਿਸਪੌਂਸ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਘੋੜੀਆਂ ਮੇਟ ਹੋਈਆਂ ਉਹ ਤੋਂ। ਤੇ ਹੁਣ ਜਿਹੜੀਆਂ ਆਪਣੇ ਕੋਲ ਆ ਘੋੜੀਆਂ ਮੇਟ ਹੋਈਆਂ ਤਕਰੀਬਨ ਸਾਰੀਆਂ ਸੂਣ ਲੱਗ ਗਈਆਂ, ਤੇ ਡੇਲੀ ਇੱਕ ਦੋ ਇੱਕ ਦੋ ਬੱਚੇ ਆਉਂਦੇ। ਜੈਡ ਬਲੈਕ ਘੋੜੀਆਂ 'ਤੇ ਬਲੇਜ, ਬਿਨਾਂ ਮਾਰਕੇ ਵਾਲੀਆਂ ਘੋੜੀਆਂ ਤੋਂ ਵੀ ਕੰਨ ਕੰਡੀਸ਼ਨ ਅੱਧੀ ਅੱਧੀ ਕੁੰਡੀ ਮੋੜ ਦੇਣੀ, ਬਹੁਤ ਜ਼ਿਆਦਾ ਸੋਹਣਾ ਰਿਜ਼ਲਟ ਹੋਇਆ। ਜੇ ਕਿਸੇ ਨੂੰ ਬੱਚਿਆਂ ਦੀਆਂ ਫੋਟੋਆਂ ਚਾਹੀਦੀਆਂ, ਜੈਰਾਜ ਦੇ ਬੱਚਿਆਂ ਦੀਆਂ ਵੀ ਫੋਟੋ ਮਿਲ ਜੂ। ਤੇ ਮਾਰਕਿੰਗ ਦੀ ਤਾਂ ਘੋੜੀ ਆਪ ਹੀ ਪਹਿਲਾਂ ਪਰਫੈਕਟ ਆ, ਤਾਂ ਬੱਚਾ ਤਾਂ ਇਹਨੇ ਸੌ ਪਰਸੈਂਟ ਹੀ ਚੰਗਾ ਦੇਣਾ। ਬਾਬਾ ਲੰਮੀਆਂ ਉਮਰਾਂ ਬਖਸ਼ੇ ਘੋ ਹੈ ਨਾ ਘੋੜੀ ਨੂੰ ਤੇ ਆਉਣ ਵਾਲੇ ਇਹਦੇ ਬੱਚੇ ਨੂੰ, ਤੇ ਪੂਰਾ ਆਪਦੇ ਆਪ ਨੂੰ ਉਹ ਘੋੜੇ ਦਾ ਤੇ ਆਪਦੇ ਆਪ ਦਾ ਨਾਮ ਪੂਰਾ ਵਧੀਆ ਮੰਨ ਲਓ ਚਮਕਾਊ। ਤੇ ਨੰਬਰ ਦੋਸਤੋ ਆਪਣੀ ਸਕਰੀਨ 'ਤੇ ਚੱਲ ਪਏ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਆਹ ਦੋ ਨੰਬਰ ਆ ਦੋਸਤੋ, ਇਹਨਾਂ 'ਤੇ ਡਿਟੇਲ ਲੈ ਸਕਦੇ ਹੋ। ਤੁਹਾਨੂੰ ਤੁਹਾਨੂੰ ਇਹ 'ਤੇ ਰੇਟ ਦਾ ਤੁਸੀਂ ਆਈਡੀਆ ਲੈ ਲਓ, ਰੇਟ ਜਾਇਜ਼ ਆ, ਜੇ ਇਹਨੂੰ ਖਾਲੀ ਘੋੜੀਆਂ ਤੇ ਮਾਰਵਾੜੀ ਤੇ ਮੁੱਲ ਦੀ ਆ, ਤੇ ਫੋਨ ਲਾ ਕੇ ਨੰਬਰ 'ਤੇ।